Punjabi ਕਹਾਣੀ ਪੇਕੇ ਹੁੰਦੇ ਮਾਵਾਂ ਨਾਲ। ਮਾਂ ਬੜੇ ਹੀ ਠੰਡੇ ਸੁਭਾਅ ਦੀ ਹੋਇਆ ਕਰਦੀ, ਪਰ ਉਸ ਤੋਂ ਪੇਕਿਆਂ ਖਿਲਾਫ਼ ਕੋਈ ਵੀ ਗੱਲ ਜਰੀ ਨਾ ਜਾਂਦੀ। ਅਸੀਂ ਕਿੰਨੀਆਂ ਸਾਰੀਆਂ ਕੁੜੀਆਂ ਦਾ ਝੁੰਡ ਸਾਰੀ ਦਿਹਾੜੀ ਬਸ ਲੋਕਾਂ ਦੇ ਕੰਧਾਂ ਕੋਠੇ ਟੱਪਦਿਆਂ ਹੀ ਲੰਘ ਜਾਇਆ ਕਰਦੀ। ਸਾਨੂੰ ਸਾਉਣ ਭਾਦਰੋਂ ਦੀਆਂ ਲੰਬੀਆਂ ਸਿਖਰ ਦੁਪਹਿਰਾਂ ਵਿੱਚ ਕਦੇ ਲੁਕਣ ਮੀਚੀ ਤੇ ਕਦੇ ਗੁੱਡੀਆਂ ਪਟੋਲੇ ਘਰੇ ਸਿਰਫ਼ ਖਾਣ ਪੀਣ ਨੂੰ ਹੀ ਆਉਂਦੀਆਂ। ਮਾਂ ਨੇ ਚੋਪੜੇ ਹੋਏ ਫੁਲਕੇ ਪੌਣੇ ਵਿੱਚ ਲਪੇਟ ਕੇ ਰੱਖੇ ਹੁੰਦੇ। ਆਪ ਹਰ ਵੇਲੇ ਮਿੱਟੀ ਨਾਲ ਮਿੱਟੀ ਹੋਈ ਉਹ ਕਦੇ ਵਿਹੜੇ ਵਿੱਚ ਗੋਹਾ ਫੇਰ ਰਹੀ ਹੁੰਦੀ, ਕਦੀ ਚੁੱਲ੍ਹਾ ਲਿੱਪ ਰਹੀ ਹੁੰਦੀ ਤੇ ਕਦੀ ਬਾਹਰ ਪਾਥੀਆਂ ਪੱਥਣ ਗਈ ਹੁੰਦੀ। ਅਸੀਂ ਖਾਣੇ ਵਿੱਚ ਕਿੰਨੇ ਸਾਰੇ ਨੁਕਸ ਕੱਢ ਦਿੰਦੇ। ਸਬਜ਼ੀ ਵਿੱਚ ਲੂਣ ਮਿਰਚ ਜ਼ਿਆਦਾ, ਰੋਟੀ ਦੇ ਕੰਢੇ ਕੱਚੇ, ਖਾਣ ਨੂੰ ਮਿੱਠਾ ਕਿਉਂ ਨਹੀਂ ਬਣਾਇਆ? ਉਹ ਆਖਦੀ, ਪਹਿਲਾਂ ਖਾਓ, ਫਿਰ ਮਿਲੂ ਖੀਰ। ਉਸਨੇ ਕਿਧਰੇ ਲੁਕਾ ਕੇ ਜੂ ਰੱਖੀ ਹੁੰਦੀ। ਚੌਵੀ ਘੰਟੇ ਬਸ ਮਸ਼ੀਨ ਬਣ ਤੁਰਿਆ ਫਿਰਦਾ ਵਜੂਦ। ਸੌਂਦੀ ਦਾ ਪਤਾ ਨਹੀਂ, ਪਰ ਹਮੇਸ਼ਾ ਸਾਡੇ ਮਗਰੋਂ ਲੰਮੇ ਪੈਂਦੀ ਤੇ ਸਾਥੋਂ ਪਹਿਲਾਂ ਹੀ ਉੱਠ ਜਾਂਦੀ। ਉਸ ਨੂੰ ਖਰਚਾ ਚਲਾਉਣ ਲਈ ਬੱਝੇ ਰੁਪਈਏ ਮਿਲਿਆ ਕਰਦੇ। ਵਿੱਚੋਂ ਕੁਝ ਬਚਾ ਲਿਆ ਕਰਦੀ। ਕਦੇ ਮੇਰੇ ਨਵੇਂ ਸੂਟ ਤੇ ਕਦੇ ਵੀਰ ਦੀ ਕਮੀਜ਼ ਲਿਆ ਦਿੰਦੀ। ਆਪ ਵਿਆਹ ਸ਼ਾਦੀਆਂ ਵੇਲੇ ਹੀ ਨਵਾਂ ਸੂਟ ਸਵਾਇਆ ਕਰਦੀ। ਕਈ ਵਾਰ ਮਾਂ ਬਾਪ ਦੋਵੇਂ ਆਪੋ ਵਿੱਚ ਲੜ ਪਿਆ ਕਰਦੇ। ਅਸੀਂ ਵਿੱਚ ਨਾ ਪਿਆ ਕਰਦੇ। ਸਾਨੂੰ ਸਿਰਫ਼ ਇੰਨਾ ਮਤਲਬ ਹੀ ਹੁੰਦਾ ਕਿ ਖਾਣ ਨੂੰ ਰੋਟੀ, ਖਰਚਣ ਨੂੰ ਪੈਸੇ, ਪਾਉਣ ਲਈ ਲੀੜਾ ਕੱਪੜਾ ਮਿਲ ਰਹੇ, ਬਸ। ਆਥਣ ਵੇਲੇ ਜਦੋਂ ਘਰ ਪਰਤਦੇ ਤਾਂ ਉਹ ਕਈ ਵਾਰ ਨੁੱਕਰੇ ਬੈਠੀ ਕਾਗਜ਼ 'ਤੇ ਕੁਛ ਲਿਖ ਰਹੀ ਹੁੰਦੀ। ਸਾਨੂੰ ਵੇਖ ਕੇ ਛੇਤੀ ਨਾਲ ਲੁਕਾ ਲਿਆ ਕਰਦੀ, ਪਰ ਉਸਨੂੰ ਪਤਾ ਹੁੰਦਾ ਸੀ ਕਿ ਉਹ ਕੀ ਤੇ ਕਿਸ ਨੂੰ ਲਿਖ ਰਹੀ ਹੈ, ਵੱਡੇ ਮਾਮੇ ਨੂੰ ਤੇ ਜਾਂ ਫਿਰ ਨਾਨੇ ਨੂੰ। ਅਗਲੀ ਸਵੇਰ ਜਦੋਂ ਗੁੱਸਾ ਠੰਡਾ ਹੁੰਦਾ, ਉਹ ਰਾਤੀਂ ਲਿਖਿਆ ਰੁੱਕਾ ਪਾੜ ਦਿਆ ਕਰਦੀ। ਨਾਨੀ ਨਿੱਕੇ ਹੁੰਦਿਆਂ ਹੀ ਪੂਰੀ ਹੋ ਗਈ ਸੀ ਤੇ ਨਾਨਾ ਜੀ ਪੱਕਾ ਅਕਾਲੀ ਮੰਜੀ ਸਾਹਿਬ ਸੰਤਾਂ ਦੇ ਭਾਸ਼ਣ ਸੁਣਨ ਜਾਇਆ ਕਰਦਾ। ਹਰੇਕ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦਾ ਹੋਕਾ ਦਿੰਦਾ। ਜਦੋਂ ਵੀ ਪਿੰਡ ਦੀ ਜੂਹ ਵਿੱਚ ਵੜਿਆ ਕਰਦਾ ਤਾਂ ਚਾਰੇ ਪਾਸੇ ਦੁਹਾਈ ਮੱਚ ਜਾਂਦੀ। ਅਸੀਂ ਸਾਰੇ ਜਿੱਥੇ ਵੀ ਖੇਡ ਰਹੀਆਂ ਹੁੰਦੀਆਂ, ਉੱਧਰ ਨੂੰ ਨੱਸ ਤੁਰਦੀਆਂ। ਉਸਦੇ ਸਾਈਕਲ ਦੇ ਹੈਂਡਲ ਨਾਲ ਹਮੇਸ਼ਾ ਹੀ ਕੁਝ ਨਾ ਕੁਝ ਟੰਗਿਆ ਹੁੰਦਾ। ਕਦੀ ਗੁੜ ਅਤੇ ਤਿਲਾਂ ਵਾਲੇ ਲੱਡੂ, ਕਦੀ ਵੇਸਣ, ਕਦੀ ਟਿੱਕੀ ਵਾਲਾ ਗੁੜ ਤੇ ਕਦੀ ਅਲਸੀ ਦੀਆਂ ਕਿੰਨੀਆਂ ਸਾਰੀਆਂ ਪਿੰਨੀਆਂ।
ਉਹ ਇੱਕ ਪੈਰ ਥੱਲੇ ਲਾ ਕਿਸੇ ਨਾਲ ਗੱਲੀਂ ਲੱਗਾ ਹੁੰਦਾ ਤੇ ਅਸੀਂ ਹੌਲੀ ਜਿਹੀ ਟੰਗੇ ਹੋਏ ਝੋਲੇ ਵਿੱਚੋਂ ਕਿੰਨਾ ਕੁਝ ਕੱਢ ਵਾਪਸ ਦੂਰ ਉੱਡ ਜਾਂਦੀਆਂ। ਫਿਰ ਇੱਕ ਦਿਨ ਨਾਨਾ ਮੁੱਕ ਗਿਆ ਤੇ ਨਾਲ ਹੀ ਮੁੱਕ ਗਈ ਮਾਂ ਦੇ ਚਿਹਰੇ ਦੀ ਰਹਿੰਦੀ ਖੂੰਹਦੀ ਰੌਣਕ। ਹੁਣ ਉਹ ਅਕਸਰ ਹੀ ਚੁੱਪ ਰਹਿੰਦੀ ਅਤੇ ਕਦੀ ਕਦਾਈਂ ਸਪੀਕਰ 'ਤੇ ਬਿੰਦਰਖੀਏ ਦਾ ਇਹ ਗੀਤ ਸੁਣ ਕੇ, ਮਾਂ ਨੀ ਮੈਂ ਮੁੜ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਤਾਂ ਅੱਖਾਂ ਪੂੰਝਦੀ ਛੇਤੀ ਨਾਲ ਅੰਦਰ ਵੜ ਜਾਇਆ ਕਰਦੀ। ਫੇਰ ਜਦੋਂ ਦਸਵੀਂ ਦੇ ਪੇਪਰਾਂ ਵੇਲੇ ਇੱਕ ਦਿਨ ਝੋਨਾ ਝੰਬਦੇ ਡੈਡ ਨੂੰ ਪੁਲਿਸ ਨੇ ਚੁੱਕ ਲਿਆ ਤਾਂ ਅਸੀਂ ਦੋਹਾਂ ਨੇ ਚੱਪਾ ਚੱਪਾ ਛਾਣ ਮਾਰਿਆ, ਪਰ ਡੈਡ ਨਾ ਲੱਭਿਆ। ਉਸ ਦੀ ਯਾਦ ਅਜੇ ਵੀ ਸੂਲ ਬਣ ਚੁੱਭਦੀ ਰਹਿੰਦੀ ਹੈ। ਅੱਜ ਵਿਆਹ ਤੋਂ ਕਿੰਨੇ ਵਰ੍ਹਿਆਂ ਬਾਅਦ ਜਦੋਂ ਤੁਰ ਗਈ ਨੂੰ ਯਾਦ ਕਰਦੀ ਹਾਂ, ਇਹ ਗੱਲ ਮਹਿਸੂਸ ਕਰਦੀ ਹਾਂ ਕਿ ਧੀਏ, ਕੋਈ ਗੱਲ ਹੋ ਜਾਵੇ ਤਾਂ ਰੁੱਕਾ ਜ਼ਰੂਰ ਲਿਖ ਦੇਵੀਂ। ਤਦੇ ਹੀ ਸ਼ਾਇਦ ਸੱਤ ਸਮੁੰਦਰ ਪਾਰ ਬੈਠੀ ਨੂੰ ਜਦੋਂ ਕੋਈ ਮਾੜਾ ਮੋਟਾ ਸੇਕ ਜਿਹਾ ਲੱਗਦਾ ਹੈ ਤਾਂ ਸੈੱਲ ਫੋਨ 'ਤੇ ਵੀਰ ਦਾ ਨੰਬਰ ਦੱਬ ਕਿੰਨਾ ਚਿਰ ਹਰੇ ਬਟਨ ਵੱਲ ਤੱਕਦੀ ਰਹਿੰਦੀ ਹਾਂ। ਸੋਚਦੀ ਹਾਂ ਕਿ ਜੇ ਮਾਂ ਵਾਂਗ ਕੋਈ ਰੁੱਕਾ ਲਿਖ ਕੇ ਰੱਖਿਆ ਹੁੰਦਾ ਤਾਂ ਅਗਲੇ ਦਿਨ ਪਾੜ ਦਿਆ ਕਰਦੀ, ਪਰ ਇਹ ਚੰਦਰੇ ਨੇ ਤਾਂ ਸਿੱਧੀ ਜਾ ਤਾਰ ਹੀ ਖੜਕਾ ਦੇਣੀ ਹੈ। ਅਗਲੇ ਦੀ ਵੀ ਹੁਣ ਆਪਣੀ ਜ਼ਿੰਦਗੀ ਹੈ ਤੇ ਆਪਣੇ ਮਸਲੇ ਨੇ। ਅੱਜ ਵੀ ਜਦੋਂ ਕਦੇ ਬਿੰਦਰਖੀਏ ਵਾਲਾ ਉਹੀ ਗੀਤ ਪੇਕੇ ਹੁੰਦੇ ਮਾਵਾਂ ਨਾਲ ਗੀਤ ਕੰਨੀਂ ਪੈ ਜਾਂਦਾ ਹੈ ਤਾਂ ਪਿੰਡ ਵਾਲੇ ਸੁੰਞੇ ਹੋਏ ਵਿਹੜੇ ਨੂੰ ਚੇਤੇ ਕਰ ਕਾਲਜੇ 'ਚ ਰੁੱਗ ਜਿਹਾ ਭਰਿਆ ਜਾਂਦਾ ਹੈ। ਜੇ ਕਹਾਣੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ।